ਛੋਟੀ ਪਹਿਲਣ ਵੀਰੇ ਕੱਟੀ ਆ, ਕੋਈ ਅਸਰ ਝੋਟੀ ਆ, ਬੱਚੀ ਆ, ਸਹੀ ਖੁੱਲ ਕੇ ਹੀਟ 'ਚ ਨਹੀਂ ਆ ਰਿਹਾ, ਬੱਚੇ ਦਾ ਨਹੀਂ ਕਮਜ਼ੋਰ ਆ ਜਾਂ ਬੱਚੇ ਦਾ ਵੀਰੇ ਰਿਪੀਟ ਕਰਦੇ ਆ ਪਸ਼ੂ, ਤਾਂ ਮਿਨ ਸਤਾਈ ਵੀਰੇ, ਮਿਨਰਲ ਮਿਕਸਚਰ ਟੌਪ ਤੇ ਚੱਲੀ ਜਾਂਦਾ ਵੀਰੇ। ਮਿਨ ਸਤਾਈ ਸੌ ਕੁ ਗ੍ਰਾਮ, ਸੌ ਕੁ ਗ੍ਰਾਮ ਇੱਕ ਟਾਈਮ ਦਾ ਤੁਸੀਂ ਐਂ ਵੀਰੇ ਫੀਡ ਦੇ ਵਿੱਚ ਮਿਲਾ ਕੇ ਪਸ਼ੂ ਨੂੰ ਪਾ ਸਕਦੇ ਹੋ, ਤਾਂ ਵਧੀਆ ਗੱਭਣ ਹੋਊ ਤੁਹਾਡਾ ਪਸ਼ੂ ਤੇ ਗਰੋਥ ਵਧੀਆ ਬੱਚੇ ਦਾ ਨਹੀਂ ਫੁੱਲ ਹੋ ਜੂਗੀ। ਰਿਜ਼ਲਟ ਤੁਹਾਨੂੰ ਆਪੇ ਸਾਹਮਣੇ ਮਿਲੂਗਾ, ਵਰਤ ਕੇ ਦੇਖਿਓ ਚੀਜ਼, ਫੇਰ ਪਤਾ ਲੱਗੂ। ਬਹੁਤ ਭਰਾਵਾਂ ਦੇ ਫੋਨ ਆਉਂਦੇ ਵੀ ਬਾਈ ਸਾਡੀ ਨਾ ਅਸਰ ਝੋਟੀ ਆ, ਹੀਟ ਚ ਨਹੀਂ ਆ ਰਹੀ, ਰਿਪੀਟ ਕਰੀ ਜਾਂਦੀ ਆ। ਤਾਂ ਬਾਈ ਜੀ ਟਾਈਮ ਨਾਲ ਉਹਦੀ ਡਿਵਰਮਿੰਗ ਕਰੋ, ਠੀਕ ਆ, ਮਤਲਬ ਪਾਣੀ ਗੋਲੀ ਦੇ ਕੇ ਨਾਲ ਤੁਸੀਂ ਮਿਨਰਲ ਮਿਕਸਚਰ ਸਟਾਰਟ ਕਰੋ ਮਿਨ ਸਤਾਈ, ਪੂਰਾ ਸਿਰੇ ਦਾ ਰਿਜ਼ਲਟ ਆ। ਰਿਜ਼ਲਟ ਤੁਹਾਨੂੰ ਆਪਣੇ ਆਪ ਮਿਲੂਗਾ। ਵੀਹ ਦਿਨ ਲਗਾਤਾਰ ਸੌ ਗ੍ਰਾਮ ਦੀ ਡੋਜ਼ ਪਾ ਕੇ ਦੇਖਿਓ ਤੇ ਰਿਜ਼ਲਟ ਤੁਸੀਂ ਆਪ ਦੱਸੋਗੇ। ਇਸ ਤਰੀਕੇ ਨਾਲ ਵਿੱਚ ਫੀਡ ਦੇ ਰਲਾ ਕੇ ਜਾਂ ਟੌਪ ਡਰੈਸਿੰਗ ਉੱਪਰ ਵੀ ਭੁੱਕ ਸਕਦੇ ਹੋ ਤੇ ਨਾਲ ਪਾਈ ਚੱਲੋ ਸੌ ਡੇਢ ਸੌ ਗ੍ਰਾਮ ਰੋਜ਼ ਦਾ ਗੁੜ ਵੀਰੇ, ਦੋ ਸੌ ਗ੍ਰਾਮ ਤੱਕ, ਤੇ ਫੇਰ ਦੇਖਿਓ ਤੁਸੀਂ ਸਿਰਾ ਰਿਜ਼ਲਟ ਮਿਲੂਗਾ।